Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਬਹੁਤ ਵੱਡੇ ਭਾਗਾਂ ਵਾਲੇ ਜੋ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜਾ ਨੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਰੋੜਗੜ੍ਹ ਗੁਫਾਸਰ ਸਾਹਿਬ ਵਿਖੇ ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਕੋਲ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਈ ਦਿਨ ਦੇ ਰੋੜੇਵਾਲ ਸਾਹਿਬ ਪਹੁੰਚੇ ਹੋਏ ਸਨ ਅਤੇ ਜਿਸ ਦਿਨ ਦਸਵੀਂ ਦਾ, ਫੱਗਣ ਦੀ ਦਸਵੀਂ ਦਾ ਦਿਹਾੜਾ ਸੀ, ਉਹਦਾ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ ਸੀ। ਕੋ ਹਰ ਮਹੀਨੇ ਹੀ ਸੰਤ ਸੰਨਾਂ ਵਾਲਿਆਂ ਦੇ ਜਥੇ ਦੇ ਸਿੰਘ ਕੁਝ ਆ ਜਾਂਦੇ, ਜਿਹੜੇ ਆ ਕੇ ਤਿਆਰੀ ਕਰਦੇ ਅਤੇ ਪ੍ਰਾਰੰਭ ਸ੍ਰੀ ਅਖੰਡ ਪਾਠ ਕਰ ਲੈਂਦੇ ਸੀ। ਫਿਰ ਪਾਠ ਮੱਠੀ ਤੋਂ ਸੰਤ ਗੁਰਦਿਆਲ ਸਿੰਘ ਜੀ ਜਾਂ ਗਿਆਨੀ ਜਾਗਰ ਸਿੰਘ ਜੀ ਤੇ ਹੋਰ ਵੀ ਇਲਾਕੇ ਵਿੱਚੋਂ ਕੋਈ ਨਾ ਕੋਈ ਪਾਠੀ ਜਾਂ ਕੀਰਤਨ ਵਾਲਾ ਵੀ ਪਹੁੰਚ ਜਾਂਦਾ ਸੀ। ਜਿਸ ਤਰ੍ਹਾਂ ਉੱਥੇ ਸੰਤ ਹਮੀਰ ਸਿੰਘ ਜੀ, ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਦੇ ਗੁਰਭਾਈ ਸਨ, ਉਹ ਸੰਤ ਮਹਾਰਾਜ ਦੇ ਕੋਲ ਹੀ ਰਹਿੰਦੇ ਸਨ। ਕਈ ਵਾਰੀ ਉਹ ਆਪਦੇ ਪਿਤਾ ਜੀ ਕੋਲ ਸਿੱਧੂਪੁਰ ਪਹੁੰਚ ਜਾਂਦੇ ਸਨ। ਉਹ ਵੀ ਉੱਥੇ ਆਏ ਹੋਏ ਸਨ ਅਤੇ ਸਵੇਰੇ ਸਾਝਰੇ ਬਾਬਾ ਜੀ ਆਪਦਾ ਨਿਤਨੇਮ ਕਰਕੇ ਆਪਦਾ ਆਨੰਦ ਮਾਣਦੇ ਹਨ ਤੇ ਉਧਰੋਂ ਕਲਿਆਣ ਵੱਲੋਂ ਜਥਾ ਵੀ ਕੁਝ ਸਿੰਘ ਬਾਬਾ ਪੂਰਨਦਾਸ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਏ। ਨਮਸਕਾਰ ਕੀਤੀ। ਨਮਸਕਾਰ ਕਰਕੇ ਹੱਥ ਜੋੜ ਕੇ ਬਾਬਾ ਜੀ ਦੇ ਕੋਲੇ ਖੜੇ ਹਨ। ਬਾਬਾ ਜੀ ਨੇ ਕਿਹਾ, ਆ ਗਏ ਭਾਈ ਤੁਸੀਂ? ਹਾਂਜੀ ਮਹਾਰਾਜ। ਅੱਛਾ ਭਾਈ, ਏਕਣ ਕਰੋ, ਪਹਿਲਾਂ ਤੁਸੀਂ ਲੰਗਰ ਦੇ ਵਿੱਚ ਜਾਓ, ਜਲ ਪਾਣੀ ਛਕ ਕੇ।
ਫਿਰ ਭਾਈ ਬਲਵੰਤ ਸਿੰਘ ਜੀ ਵੀ ਆਇਆ ਹੋਇਆ, ਜਾਂ ਉੱਥੇ ਛੱਪਰ ਵਿੱਚ ਹੋਣਗੇ ਆਪਦੇ ਆਸਣ ਤੇ ਬੈਠੇ, ਜਾਂ ਇੱਧਰ ਉੱਧਰ ਬੈਠੇ ਹੋਣਗੇ। ਤੁਸੀਂ ਫਿਰ ਉਹਨਾਂ ਨੂੰ ਮਿਲ ਲੈਣਾ। ਉਹਨਾਂ ਨੂੰ ਮਿਲ ਕੇ ਫਿਰ ਜਿਵੇਂ ਵੀ ਉਹ ਕਹਿਣਗੇ ਉਹਨਾਂ ਦੇ ਨਾਲ ਮਿਲ ਕੇ ਸੇਵਾ ਕਰ ਲਿਓ, ਕਿਉਂਕਿ ਹੁਣ ਡਿਊਟੀ ਹੈ ਜਿਹੜੀ ਇਹ ਅਸੀਂ ਉਹਨਾਂ ਨੂੰ ਸੰਭਾਲ ਦਿੱਤੀ ਹੈ। ਇਹ ਸਾਰੀ ਡਿਊਟੀ ਉਹਨਾਂ ਨੇ ਸੇਵਾ ਕਰਨੀ ਹੈ, ਉਹਨਾਂ ਦੇ ਨਾਲ ਹੀ ਤੁਸੀਂ ਸੇਵਾ ਨਿਭਾਉਣੀ ਹੈ। ਇਸ ਤਰ੍ਹਾਂ ਬਾਬਾ ਪੂਰਨਦਾਸ ਮਹਾਰਾਜ ਨੇ ਉਹ ਸਿੰਘਾਂ ਨੂੰ ਵਚਨ ਕਰ ਦਿੱਤਾ ਹੈ। ਤਿੰਨੇ ਜਾਣੇ ਸਿੰਘ ਬਾਬਾ ਪੂਰਨਦਾਸ ਮਹਾਰਾਜ ਜੀ ਦੇ ਕੋਲੋਂ ਲੰਗਰ ਵਿੱਚ ਚਲੇ ਗਏ। ਲੰਗਰ ਜਾ ਕੇ ਜਲ ਪਾਣੀ ਛਕਿਆ। ਜਲ ਪਾਣੀ ਛਕ ਕੇ ਫਿਰ ਛੱਪਰ ਦੇ ਵਿੱਚ ਗਏ ਤਾਂ ਉੱਥੇ ਬਾਬਾ ਬਲਵੰਤ ਸਿੰਘ ਜੀ ਬੈਠੇ ਸਨ, ਚੌਂਕੜਾ ਮਾਰੀ ਆਪਦਾ ਆਨੰਦ ਮਾਣ ਰਹੇ ਸੀ। ਜਾ ਕੇ ਉਹਨਾਂ ਦੇ ਕੋਲੇ ਜਦ ਪਹੁੰਚੇ, ਪਹੁੰਚ ਕੇ ਫਤਿਹ ਬੁਲਾਈ। ਫਤਿਹ ਬੁਲਾ ਕੇ ਕਹਿਣ ਲੱਗੇ, ਭਾਈ ਸਾਹਿਬ ਦੱਸੋ ਕੀ ਹੁਕਮ ਹੈ? ਬਾਰਾਂਦਰੀ ਦੇ ਵਿੱਚ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਨ ਲਈ ਆਏ ਹਾਂ, ਜੋ ਦਸਵੀਂ ਦਾ ਸਾਲਾਨਾ ਹੀ ਆਪਾਂ ਦਸਵੀਂ ਦਾ ਅਖੰਡ ਪਾਠ ਕਰਦੇ ਹਾਂ। ਬਾਬਾ ਜੀ ਕਹਿਣ ਲੱਗੇ, ਚਲੋ ਭਾਈ ਬਲਵੰਤ ਸਿੰਘ ਜੀ, ਚੱਲ ਕੇ ਆਪਾਂ ਸਾਰੇ ਜਾਣੇ ਤਿਆਰੀ ਕਰਦੇ ਹਾਂ, ਤਿਆਰੀ ਕਰਕੇ ਆਪਾਂ ਸਮੇਂ ਦੇ ਨਾਲ ਪ੍ਰਾਰੰਭ ਕਰ ਲਵਾਂਗੇ। ਇਸ ਤਰ੍ਹਾਂ ਕਹਿ ਕੇ ਬਾਰਾਂਦਰੀ ਦੇ ਵਿੱਚ ਪਹੁੰਚ ਜਾਂਦੇ ਆ ਕਿ ਉਦੋਂ ਬਾਰਾਂਦਰੀ ਦੇ ਵਿੱਚ ਸਿਰਫ ਇੱਕੋ ਹੀ ਵਾਰ ਖੁੱਲ੍ਹਾ ਹੁੰਦਾ, ਜਿਹੜਾ ਨਹਿਰ ਵੱਲ ਉਹਦਾ ਮੂੰਹ ਸੀਗਾ। ਬਾਕੀ ਦੋ ਮੂਹਰਲੇ ਬੰਦ ਸੀ, ਤਿੰਨ ਤਿੰਨ ਇਧਰੋਂ ਬੰਦ ਸੀ ਜਾਂ ਅੰਦਰ ਤਿੰਨ ਬਾਹਰ ਖੁੱਲ੍ਹੇ ਹੁੰਦੇ, ਜਿੱਥੇ ਸੱਚਖੰਡ ਬਣਿਆ ਹੋਇਆ ਸੀ। ਇਸ ਤਰ੍ਹਾਂ ਜਾ ਕੇ ਸਿੰਘਾਂ ਨੇ ਸਾਰੀ ਸਫਾਈ ਕੀਤੀ, ਸਾਰਾ ਥਾਂ ਪੋਚੇ ਮਾਰੇ, ਮਾਰ ਕੇ ਬਿਲਕੁਲ ਤਿਆਰੀ ਕਰ ਦਿੱਤੀ, ਜੋਤ ਲਾ ਦਿੱਤੀ, ਧੂਪਾਂ ਤਿਆਰ ਹੋ ਗਈਆਂ, ਅਤੇ ਕੁੰਭ, ਨਾਰੀਅਲ ਸਭ ਕੁਝ ਰੱਖ ਕੇ ਬਿਲਕੁਲ ਤਿਆਰੀ ਕਰਕੇ ਆ ਕੇ ਸਿੰਘਾਂ ਨੇ ਬੇਨਤੀ ਕਰ ਦਿੱਤੀ ਬਾਬਾ ਜੀ ਨੂੰ, ਬਾਬਾ ਪੂਰਨਦਾਸ ਮਹਾਰਾਜ ਨੂੰ, ਮਹਾਰਾਜ ਕੀ ਹੁਕਮ ਹੈ, ਸਾਰੀ ਤਿਆਰੀ ਹੈ, ਦੇਗਾਂ ਬਣੀਆਂ ਪਈਆਂ ਨੇ। ਬਾਬਾ ਜੀ ਕਹਿਣ ਲੱਗੇ, ਭਾਈ ਜਿਸ ਸਿੰਘ ਨੇ ਰੌਲ ਤੇ ਬੈਠਣਾ ਹੈ ਉਹ ਵੀ ਆਪਦੀ ਤਿਆਰੀ ਕਰ ਲਵੇ, ਜਲ ਪਾਣੀ ਛਕ ਲਵੇ। ਤਾਂ ਉਹ ਸਿੰਘ ਕਹਿਣ ਲੱਗੇ, ਪਹਿਲੀ ਰੌਲ ਭਾਈ ਬਲਵੰਤ ਸਿੰਘ ਜੀ ਲਾਉਣਗੇ ਜੀ, ਉਹ ਬਿਲਕੁਲ ਤਿਆਰ ਨੇ। ਬਾਬਾ ਜੀ ਕਹਿਣ ਲੱਗੇ ਚਲੋ। ਐਂ ਕਹਿ ਕੇ ਬਾਬਾ ਜੀ ਤੁਰ ਪਏ ਉੱਠ ਕੇ ਉੱਥੋਂ ਆਪਦੇ ਆਸਣ ਤੋਂ। ਆਸਣ ਕਾਹਦਾ ਹੁੰਦਾ, ਜਿੱਥੇ ਮਰਜ਼ੀ ਬੋਰੀ ਵਿਛਾ ਕੇ ਬੈਠ ਕੇ ਆਨੰਦ ਮਾਣੀ ਜਾਂਦੇ ਸੀ। ਫਕੀਰਾਂ ਦਾ ਕੀ ਹੁੰਦਾ। ਇਸ ਤਰ੍ਹਾਂ ਉੱਠ ਕੇ ਪੂੰਡਾ ਲਿਆ, ਕੋਲੇ ਤੁਰ ਪਏ, ਨਮਸਕਾਰ ਕਰੀ ਸਤਿਗੁਰਾਂ ਨੂੰ, ਆ ਕੇ ਬਾਹਰ ਬੈਠ ਗਏ। ਅੰਦਰ ਬਹੁਤ ਘੱਟ ਬਹਿੰਦੇ ਸੀ, ਬਾਹਰਲੇ ਪਾਸੇ ਆ ਕੇ ਬਾਰਾਂਦਰੀ ਤੇ ਬੈਠ ਜਾਂਦੇ ਸੀ ਬਰਾਂਡੇ 'ਚ। ਉੱਥੇ ਬੈਠੇ ਹੈ। ਬਾਬਾ ਬਲਵੰਤ ਸਿੰਘ ਜੀ ਨੂੰ ਹੁਕਮ ਕਰ ਦਿੱਤਾ ਕਿ ਭਾਈ ਤੁਸੀਂ ਅਰਦਾਸ ਕਰਨੀ ਹੈ, ਅਰਦਾਸ ਤੋਂ ਬਾਅਦ ਜੇ ਤੁਸੀਂ ਰੌਲ ਲਾਉਣੀ ਹੈ ਤੁਸੀਂ ਲਾ ਦਿਓ। ਬਾਬਾ ਜੀ ਫਿਰ ਆਨੰਦ ਸਾਹਿਬ ਦਾ ਪਾਠ ਕਰਕੇ ਫਿਰ ਉਹਨਾਂ ਨੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤਾ। ਜਪੁਜੀ ਸਾਹਿਬ ਦਾ ਪਾਠ ਬਾਬਾ ਜੀ ਨੇ ਬੜੀ ਟਿਕਾਈ ਦੇ ਨਾਲ ਕੀਤਾ ਹੈ ਅਤੇ ਸਾਰੇ ਜਪੁਜੀ ਸਾਹਿਬ ਪੜ੍ਹੇ ਤੋਂ ਬਾਅਦ ਦੇਗਾਂ ਵਰਤਾਈਆਂ ਗਈਆਂ। ਬਾਬਾ ਪੂਰਨਦਾਸ ਮਹਾਰਾਜ ਜੀ ਵੀ ਦੇਗ ਵਰਤੀ ਤੋਂ ਬਾਅਦ ਫਿਰ ਉੱਥੋਂ ਉੱਠ ਕੇ, ਉਹਨਾਂ ਦਾ ਸੁਭਾਅ ਸੀ, ਚਾਹੇ ਖੂਹ ਦੀ ਪੈੜ 'ਚ ਲਾ ਲਿਆ ਜਾ ਕੇ ਆਸਣ, ਜਾਂ ਇੱਕ ਥੋੜ੍ਹੀ ਜਿਹੀ ਦੂਰ ਤੇ ਛੋਟਾ ਜਿਹਾ ਪਿੱਪਲ ਇੱਕ ਜੰਡ ਖੜਾ ਸੀ, ਜਾਂ ਉਹਦੇ ਕੋਲੇ ਲਾ ਲੈਂਦੇ ਸੀ ਜਾ ਕੇ। ਇਸ ਤਰ੍ਹਾਂ ਜਿੱਥੇ ਆਸਣ ਲਾ ਲਿਆ, ਭੋਗ ਦੇ ਤੱਕ ਆਸਣ ਉੱਥੇ ਹੀ ਰੱਖਦੇ। ਫਿਰ ਇਹ ਕੰਮ ਕਰਨਾ, ਇਸ਼ਨਾਨ ਪਾਣੀ ਕਰਨਾ, ਜਲ ਪਾਣੀ ਉੱਥੇ ਹੀ ਸਿੰਘ ਛਕਾ ਦਿੰਦੇ ਸੀ ਸੇਵਕ, ਉੱਥੇ ਛਕ ਕੇ ਆਪਦੇ ਬਹੁਤ ਇਹਨਾਂ ਆਨੰਦਾਂ 'ਚ ਚੌਂਕੜਾ ਮਾਰ ਕੇ ਬੈਠੇ ਰਹਿੰਦੇ ਸੀ। ਕਦੇ ਵੀ ਬਾਬਾ ਪੂਰਨਦਾਸ ਮਹਾਰਾਜ ਅਖੰਡ ਪਾਠ ਦੇ ਚੱਲਦੇ ਤੇ ਆਪਦੇ ਆਸਣ ਤੇ ਕਦੇ ਵੀ ਪਏ ਨਹੀਂ ਸੀ। ਸਾਰਾ ਅਖੰਡ ਪਾਠ ਬੈਠ ਕੇ ਹੀ ਆਨੰਦ ਮਾਣਦੇ ਸੀ, ਚਾਹੇ ਦੂਰ ਬੈਠੇ ਹੁੰਦੇ। ਇਸ ਤਰ੍ਹਾਂ।
ਦੂਸਰੇ ਦਿਨ ਮੱਧ ਹੋਇਆ। ਮੱਧ ਵਾਲੇ ਦਿਨ ਅੰਮ੍ਰਿਤ ਵੇਲੇ ਕੀਰਤਨ ਕੀਤਾ, ਫਿਰ ਸ਼ਾਮ ਨੂੰ ਕੀਰਤਨ ਕੀਤਾ। ਸ਼ਾਮ ਨੂੰ ਵੀ ਬਾਬਾ ਬਲਵੰਤ ਸਿੰਘ ਜੀ ਨੇ ਸਾਖੀਆਂ ਨਾਲ ਬੜਾ ਪਿਆਰ ਨਾਲ ਕੀਰਤਨ ਕਰਿਆ। ਅੰਮ੍ਰਿਤ ਵੇਲੇ ਫੇਰ 4:30 ਵਜੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਕਲਿਆਣ ਵਾਲੇ ਜਥੇ ਨੇ ਪ੍ਰਾਰੰਭ ਕੀਤਾ। ਨਾਲ ਪਾਰਸ ਜੀ ਸਨ ਅਤੇ ਭਾਈ ਚੰਦਨ ਸਿੰਘ ਹੁੰਦਾ। ਇਸ ਤਰ੍ਹਾਂ ਇਲਾਕੇ ਵਿੱਚ ਜਿਹੜੇ ਇੱਕ ਦੋ ਸਿੰਘ ਹੋਰ ਸਾਜੀ ਸਨ, ਉਹ ਵੀ ਆ ਕੇ ਟਾਈਮ ਨਾਲ ਆਸਾ ਦੀ ਵਾਰ ਤੋਂ ਹਾਜ਼ਰੀਆਂ ਲਵਾਉਂਦੇ। ਇਸ ਤਰ੍ਹਾਂ ਆਸਾ ਦੀ ਵਾਰ ਦਾ ਕੀਰਤਨ ਬਾਅਦ 'ਚ ਬਾਬਾ ਬਲਵੰਤ ਸਿੰਘ ਜੀ ਨੇ ਕਰਿਆ ਸੱਤ ਸੱਕਿਆਂ ਦਾ। ਸੱਤ ਸੱਕਿਆਂ ਦਾ ਕੀਰਤਨ ਕਰਕੇ ਬੜੀ ਜ਼ੋਰ ਸ਼ੋਰ ਦੇ ਨਾਲ ਬੜੇ ਆਨੰਦ ਦੇ ਵਿੱਚ ਕੀਰਤਨ ਕੀਤਾ। ਕੀਰਤਨ ਕਰਨ ਤੋਂ ਬਾਅਦ ਬਾਬਾ ਜੀਆਂ ਨੇ ਹੀ ਭੋਗ ਪਾਇਆ। ਭੋਗ ਪਾਉਣ ਤੋਂ ਬਾਅਦ ਅਰਦਾਸ, ਹੁਕਮਨਾਮਾ, ਫਿਰ ਉਸ ਤੋਂ ਬਾਅਦ ਦੇਗਾਂ ਵਰਤੀਆਂ ਕਿ ਭੰਡਾਰੇ ਚੱਲੇ ਅਤੇ ਬਾਬਾ ਪੂਰਨਦਾਸ ਮਹਾਰਾਜ ਨੇ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਕੀਤਾ ਅਤੇ ਆਪ ਦੇਗਾਂ ਲੈ ਕੇ ਆਪਦੇ ਆਸਣ ਤੇ ਚਲੇ ਗਏ। ਸੰਗਤਾਂ ਨੂੰ ਬੇਨਤੀ ਕਰ ਦਿੱਤੀ ਬਾਬਾ ਪੂਰਨਦਾਸ ਮਹਾਰਾਜ ਨੇ, ਭਾਈ ਸਾਰੀਆਂ ਸੰਗਤਾਂ ਪਹਿਲਾਂ ਲੰਗਰ 'ਚ ਹਾਜ਼ਰੀ ਲਵਾਓ, ਫਿਰ ਜਿਨ੍ਹਾਂ ਨੇ ਭਾਈ ਸਾਨੂੰ ਮਿਲਣਾ, ਕੋਈ ਬਚਨ ਬਿਲਾਸ ਕਰਨਾ, ਉਹ ਭਾਈ ਸਾਡੇ ਆਸਣ ਤੇ ਪਹੁੰਚ ਜਿਓ। ਇਸ ਤਰ੍ਹਾਂ ਬਾਬਾ ਪੂਰਨਦਾਸ ਮਹਾਰਾਜ ਨੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ, ਕਿਉਂਕਿ ਉਦੋਂ ਬਾਅਦ ਜ਼ਿਆਦਾ ਇਕੱਠ ਵੀ ਨਹੀਂ ਸੀ ਹੁੰਦਾ, ਥੋੜ੍ਹੀ ਸੰਗਤ ਹੁੰਦੀ, 25-30 ਸਰੀਰ ਹੁੰਦੇ, ਉਹ ਬਾਕੀ ਮਾਈਆਂ ਹੁੰਦੀਆਂ 10-20, ਕਸਰੋੜਿਆਲ ਤੋਂ, ਕਾਠ ਮੱਠੀ ਤੋਂ, ਕੁਛ ਇੱਕ ਦੋ ਕਿੱਧਰ ਉੱਧਰੋਂ ਹੋਰ ਮਾਈਆਂ ਜਿਹੜੀਆਂ ਨੇੜੇ ਨਗਰ ਵਾਲੀਆਂ ਹੁੰਦੀਆਂ, ਜਾਂ ਜਿਸਨੇ ਕੋਈ ਬਾਬਾ ਪੂਰਨਦਾਸ ਮਹਾਰਾਜ ਦੇ ਕੋਲੇ ਬੇਨਤੀਆਂ ਕਰਨੀਆਂ ਹੁੰਦੀਆਂ, ਉਹ ਸੰਗਤ ਆਈ ਹੁੰਦੀ। ਬਸ ਸਭ ਨੇ ਜਲ ਪਾਣੀ ਛਕ ਕੇ ਜਿੱਥੇ ਬਾਬਾ ਜੀ ਬੈਠੇ ਸਨ, ਉਸ ਆਸਣ ਤੇ ਜਾ ਕੇ ਸਭ ਨੇ ਆਪੋ ਆਪਣੀਆਂ ਬੇਨਤੀਆਂ ਕਰਕੇ ਬਾਬਾ ਪੂਰਨ ਦਾਸ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇੱਧਰ ਬਾਰਾਂਦਰੀ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਦੀ ਸੇਵਾ ਕਰਕੇ ਅਤੇ ਕਲਿਆਣ ਵਾਲੇ ਸਿੰਘਾਂ ਨੇ ਤੇ ਹੋਰ ਜਿਹੜੇ ਸਿੰਘ ਸੇਵਾ ਕਰਨ ਵਾਸਤੇ ਆਏ, ਸਭ ਨੇ ਬਾਬਾ ਪੂਰਨ ਦਾਸ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਨਮਸਕਾਰਾਂ ਕਰਕੇ ਆਗਿਆ ਜਾਣ ਦੀ ਮੰਗੀ। ਬਾਬਾ ਜੀ ਨੇ ਖੁਸ਼ੀਆਂ ਵਰਤਾਈਆਂ ਤੇ ਸਭ ਨੂੰ ਕਿਹਾ, ਭਾਈ, ਬਹੁਤ ਭਾਗਾਂ ਵਾਲੇ ਹੋ ਜੋ ਆ ਕੇ ਇਸ ਪਾਵਨ ਪਵਿੱਤਰ ਸਥਾਨ ਤੇ, ਇਹ ਫਕੀਰੋਂ ਕਾ ਤਖਤ ਹੈ, ਜਿੱਥੇ ਵੱਡੀਆਂ ਬਖਸ਼ਿਸ਼ਾਂ ਸਾਡੇ ਗੁਰਦੇਵ ਬਾਬਾ ਵੀਰਮਦਾਸ ਮਹਾਰਾਜ ਨੇ ਪਾਈ, ਇਸ ਧਰਤੀ ਨੂੰ ਵੱਡੇ ਭਾਗ ਲਾਏ ਨੇ। ਆਓ, ਇੱਥੇ ਕਿੰਨੇ ਮਹਾਂਪੁਰਸ਼ਾਂ ਨੇ ਪਰਮੇਸ਼ਰ ਦਾ ਨਾਮ ਜਪਿਆ। ਇਹ ਭਾਗਾਂ ਵਾਲੀ ਧਰਤੀ ਦੇ ਵਿੱਚ ਆਇਓ, ਸਾਰਿਆਂ ਦੀਆਂ ਤੁਹਾਡੀਆਂ ਮਨੋਕਾਮਨਾ, ਭਾਵਨਾ, ਸਭ ਇੱਛਾ ਪੂਰਨ ਹੋਣਗੀਆਂ। ਜੋ ਵੀ ਮਨ ਕਰਕੇ, ਤਨ ਕਰਕੇ, ਸ਼ਰਧਾ ਦੇ ਨਾਲ ਆ ਕੇ ਸੇਵਾ ਸਿਮਰਨ ਕਰਦੇ ਆ ਭਾਈ, ਸਭ ਭਾਗਾਂ ਵਾਲੇ ਹੋ। ਮੈਂ ਕਹਿ ਕੇ ਸਭ ਸੰਗਤਾਂ ਨੂੰ ਵਧੇ ਕੀਤਾ, ਵਧਾਈ ਦਿੱਤੀ ਅਤੇ ਆਪ ਬਾਬਾ ਜੀ ਆਪਦੇ ਆਨੰਦ ਵਿੱਚ ਬੈਠੇ ਰਹੇ ਤੇ ਸੰਗਤਾਂ ਆਪੋ ਆਪਦੇ ਘਰਾਂ ਨੂੰ ਉੱਥੋਂ ਰਵਾਨਾ ਹੋ ਗਈਆਂ। ਉਹ ਅੱਜ ਦੀ ਇਹ ਕਥਾ ਵਿਚਾਰ ਆਪ ਸਭ ਸੰਗਤਾਂ ਨੇ ਬੜੇ ਪਿਆਰ ਨਾਲ ਸਰਵਣ ਕੀਤੀ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।